ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ ਵਿਵੇਕ ਗਾਰਮੈਂਟਸ ਤੇ। ਅੱਜ ਆਪਾਂ ਆਫਰ ਲਾਈ ਹੈ ਲੋਅਰਾਂ ਤੇ। 3 ਥ੍ਰੈਡ ਹੈਵੀ GSM ਵਾਲੇ ਬਹੁਤ ਘੈਂਟ ਘੈਂਟ ਕੱਪੜੇ ਤੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ। ਸਾਈਜ਼ ਹੁਣ ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਦਾ ਤੇ ਰੇਟ ਕਰਤੇ ਜਿਵੇਂ ਫ੍ਰੀ ਵਾਂਗੂ ਵੀਰੇ। 1000 ਪਲੱਸ ਵਾਲੀਆਂ ਲੋਅਰਾਂ ਨੇਗੀਆਂ, ਆਏ ਰੇਟ ਤੋਂ ਘਟਾ ਕੇ ਦੇ ਰਹੇ, ਕਿਉਂਕਿ ਸਾਰਾ ਸਟਾਕ ਕਲੀਅਰ ਕਰਨਾਗਾ 10-15 ਦਿਨਾਂ ਦੇ ਵਿੱਚ। ਜੋ ਵੀ ਸਾਡੇ ਕੋਲੇ ਵਿੰਟਰ ਦੀ ਕਲੈਕਸ਼ਨ ਪਈ ਹੈ, ਚਾਹੇ ਹੁੱਡੀ ਆ, ਸਵੈਟ ਆ, ਜੈਕਟ ਆ, ਫਲੱਫੀ ਆ, ਹਾਫ ਸਲੀਵ, ਫੁੱਲ ਸਲੀਵ, ਜਿੰਨਾ ਵਿੰਟਰ ਦੀ ਕਲੈਕਸ਼ਨ ਪਈ ਹੈ, ਸਾਰੀ ਕਲੀਅਰ ਕਰਨੀ ਹੈ। ਪਰ ਅੱਜ ਤੇ ਕੱਲ 2 ਦਿਨ, 6 ਤਰੀਕ ਤੇ 7 ਤਰੀਕ ਨੂੰ ਅਸੀਂ ਆਫਰ ਲਾਉਣ ਜਾ ਰਹੇ ਹਾਂ ਲੋਅਰ ਦੇ ਉੱਤੇ। ਸਿੰਗਲ ਪੀਸ 550 ਦਾ, ਦੋ ਲੈਣੇ 1000 ਰੁਪਏ ਦੇ। ਆਨਲਾਈਨ ਜਿਨ੍ਹਾਂ ਨੇ ਮੰਗਾਉਣਾ, ਨੰਬਰ ਮੇਰਾ ਉੱਪਰ ਪਾਇਆ ਹੋਇਆ, ਸਕਰੀਨਸ਼ਾਟ ਲੈ ਕੇ ਵੀਰੇ ਪਾ ਦਿਓ। ਇੱਦਾਂ ਇੱਦਾਂ ਦੇ ਆਰਟੀਕਲ ਪਹਿਲਾਂ ਪੂਰੀ ਵੀਡੀਓ ਦੇਖਿਓ, ਬਹੁਤ ਵਾਜਬ ਰੇਟਾਂ ਤੁਹਾਨੂੰ ਪੂਰੇ ਆਰਟੀਕਲ ਦਿਖਾ ਦੇਣੇ। ਆਜੋ ਤੁਹਾਨੂੰ ਦਿਖਾਈਏ ਸਾਰੇ ਆਰਟੀਕਲ ਜੀ।
ਲੋ ਵੀਰੇ, ਸਭ ਤੋਂ ਪਹਿਲਾਂ ਡਿਜ਼ਾਈਨ ਚੈੱਕ ਕਰ ਲਓ। ਫਸਟ ਕਾਪੀ ਦੇ ਮਾਲ ਨੇਗੇ, ਕੱਪੜੇ ਬਹੁਤ ਜ਼ਿਆਦਾ ਸ਼ਾਨਦਾਰ ਨੇ ਤੇ ਹੈਵੀ ਕੱਪੜੇ ਨੇ। ਤੁਹਾਨੂੰ ਮੈਂ ਨੇੜੇ ਤੋਂ ਕਰਕੇ ਦਿਖਾ ਦਵਾਂ। ਫਸਟ ਕਾਪੀ ਦੇ ਮਾਲ ਨੇ, MRP check ਕਰ ਲਓ ਇਹਦੀ ਤੇ ਲੋਗੋ ਲੱਗਿਆ ਹੋਇਆ ਉੱਪਰ। ਅੰਦਰ ਜਿਹੜਾ ਕੱਪੜਾ ਗਾ ਬਹੁਤ ਜੈਨੂਅਲ ਤੇ ਪੂਰਾ ਹਾਈ ਕਲਾਸ ਦਾ ਕੱਪੜਾ ਗਾ। ਇਹਦਾ ਰੇਟ ਸੀਗਾ 1090 ਰੁਪਏ, ਹੁਣ ਤੁਹਾਨੂੰ ਸਿੰਗਲ ਪੀਸ ਮਿਲਣਾ 550 ਦਾ ਤੇ ਦੋ ਪੀਸ ਲੈਣੇ ਆ 1000 ਰੁਪਏ 'ਚ ਮਿਲਣਗੇ ਤੁਹਾਨੂੰ, ਚਾਹੇ ਆਨਲਾਈਨ ਲੈ ਲਓ ਚਾਹੇ ਆਫਲਾਈਨ ਲੈ ਲਓ ਵੀਰੇ। ਆ ਲਓ, ਅਸੈਸਰੀ ਚੈੱਕ ਕਰ ਲਓ, ਜਿੱਪ ਤੱਕ ਤੇ ਵੀ ਸਾਰੇ ਪੂਰੇ ਇਹਦੇ ਲੋਗੋ ਲੱਗੇ ਹੋਣਗੇ ਵੀਰੇ। ਤੇ ਕਲਰ ਚਾਰਟ ਜਿਹੜੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਕਲਰ ਚਾਰਟ ਨੇ। ਇਹ ਵਾਲਾ ਜਿਹੜਾ ਹੈਗਾ ਆਪਣਾ ਗ੍ਰੇ ਕਲਰ, ਆਫ ਵਾਈਟ, ਤਿੰਨ ਕਲਰ ਤੁਹਾਨੂੰ ਮਿਲ ਜਾਣਗੇ, ਬਲੈਕ ਮਿਲ ਜੂ, ਸਕਿਨ ਮਿਲ ਜੂਗਾ। ਇਹ 'ਚ ਸਾਰੀ ਤੁਹਾਨੂੰ ਵੈਰਾਈਟੀ ਪੂਰੀ ਡਿਟੇਲ ਨਾਲ ਪੂਰੇ ਨੇੜਿਓਂ ਕਰਕੇ ਦਿਖਾਣੀ ਹੈ ਤਾਂ ਕਿ ਤੁਹਾਨੂੰ ਪੀਸ ਲੈਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਵੀਰੇ। ਆਹ ਹੈਗਾ ਵਾਈਨ ਸ਼ੇਡ ਦੇ ਵਿੱਚ, ਸਾਰੇ ਕਢਾਈ ਹੋਈ ਵੀ ਉੱਪਰ ਵੀਰੇ, 3 ਥ੍ਰੈਡ ਹੈਵੀ GSM ਆ ਪੂਰਾ, ਅੰਦਰ ਜਿਹੜਾ ਫਲੀਸ ਆ ਪੂਰੀ ਗਰਮ ਲੱਗੀ ਹੋਈ ਆ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਆ ਗਿਆ ਜੀ ਗ੍ਰੇ ਕਲਰ ਦੇ ਵਿੱਚ। ਕਲਰ ਚਾਰਟ ਬਹੁਤ ਜ਼ਿਆਦਾ ਸੋਹਣੇ ਸੋਹਣੇ ਨੇ, ਡਾਰਕ ਲਾਈਟ ਸਾਰੇ ਤੁਹਾਨੂੰ ਕਲਰ ਮਿਲਣੇ। ਆ ਲਓ ਜੀ ਗ੍ਰੀਨ ਕਲਰ, ਸਾਰੇ ਕਲਰਾਂ ਦਾ ਬਹੁਤ ਜ਼ਿਆਦਾ ਪਿਆਰਾ ਕੰਬੀਨੇਸ਼ਨ ਆ। ਨੀਚੇ ਤੁਹਾਨੂੰ ਰਿਬ ਵਾਲਾ ਵੀ ਮਿਲੂਗਾ, ਸਟ੍ਰੇਟ ਵੀ ਮਿਲਣਗੇ ਤੇ ਜਿਹੜੇ ਬਾਹਲੇ ਸਟ੍ਰੇਟ ਨਹੀਂ ਪਾਉਂਦੇ ਭਰਾ, ਉਹਨਾਂ ਵਾਸਤੇ ਵੀ ਕਲੈਕਸ਼ਨ ਪੂਰੀ ਹੈ ਵੀਡੀਓ ਦੇ ਵਿੱਚ। ਲੋਅਰ ਦੇ ਬਹੁਤ ਜ਼ਿਆਦਾ ਵਧੀਆ ਵਧੀਆ ਡਿਜ਼ਾਈਨ ਤੁਹਾਨੂੰ ਇਸੇ ਵੀਡੀਓ 'ਚ ਆਪਾਂ ਪੂਰੇ ਕਰ ਦਿੰਦੇ ਆ। ਰੇਟ ਬਹੁਤ ਵਾਜਬ ਨੇ। ਜਿਹੜੇ ਭਰਾ ਜ਼ਿਆਦਾ ਸਰਦੀ ਮੰਨਦੇ ਨੇ, ਪੈਂਟ ਵਗੈਰਾ ਨਹੀਂ ਪਾਉਂਦੇ ਕਿ ਕਿਆ ਕੰਮ ਦੇ ਵਿੱਚ ਦਿੱਕਤ ਆਉਂਦੀ ਹੈ ਜੀਨਾਂ ਪਾਉਣ ਤੋਂ, ਉਹਨਾਂ ਲਈ ਬਹੁਤ ਵਧੀਆ ਚੀਜ਼ਾਂ ਨੇ ਇਹ, ਕਿਉਂਕਿ ਜੀਨ ਦੀ ਥਾਂ ਤੇ ਪੈਂਟ ਦੀ, ਇਹ ਜੀ ਸੌਰੀ ਜੀ, ਜੀਨ ਦੀ ਜਗ੍ਹਾ ਤੇ ਲੋਅਰ ਹੀ ਤੁਹਾਡੀ ਪੈ ਜਾਣੀ ਹੈ ਵੀਰੇ। ਆਹ ਲਓ, ਕਰੀ ਚਲੋ ਚੈੱਕ। ਆਹ ਦੇਖੋ, ਫੁੱਲ ਲਾਈਕਰਾ ਨੇ, ਬੈਠਣ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ। ਤੁਸੀਂ ਆਪਣਾ ਫੋਨ ਪਰਸ ਆਰਾਮ ਨਾਲ ਪਾਕਟ ਦੇ ਵਿੱਚ ਪਾ ਸਕਦੇ ਹੋ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ ਚੀਜ਼ਾਂ ਦੇ ਵਿੱਚ। ਆਹ ਲਓ, ਡਿਜ਼ਾਈਨ ਚੈੱਕ ਕਰੀ ਚਲੋ ਵੀਰੇ, ਇੱਕ ਤੋਂ ਇੱਕ ਹਟ ਕੇ ਆ, ਸਾਰੇ ਕਲਰ ਚਾਰਟ ਓਕੇ ਨੇ, ਅਲੱਗ-ਅਲੱਗ ਲੋਗੋ ਆਉਣਗੇ। ਲਓ ਜੀ, ਉਸ ਤੋਂ ਬਾਅਦ ਆ ਗਿਆ ਆਹ ਵਾਲਾ ਕਲਰ। ਨੰਬਰ ਮੇਰਾ ਉੱਪਰ ਪਾਇਆ ਵਾ, ਜਿਹੜਾ ਤੁਹਾਨੂੰ ਸਾਈਜ਼ ਚਾਹੀਦਾ ਹੋਵੇ, ਇਹ 'ਚ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਪਾ ਦਿਓ ਵੀਰੇ, ਕੋਰੀਅਰ ਕਢਵਾ ਦਾਂਗੇ। ਆਹ ਲਓ, ਪੀਸ ਚੈੱਕ ਕਰ ਲਓ ਕਿੰਨਾ ਸ਼ਾਨਦਾਰ ਆ ਜੀ, ਆਫ ਵਾਈਟ ਦੇ ਵਿੱਚ। ਸਾਈਡ ਪੱਟੀ ਵਾਲੇ ਤੁਹਾਨੂੰ ਕਲਰ ਵੀ ਮਿਲ ਜਾਣਗੇ। ਓਕੇ ਰਿਪੋਰਟ ਪੀਸ ਨੇ ਜਮਾਂ। ਆਹ ਲਓ ਜੀ, ਅਗਲਾ ਕਲਰ ਆ ਗਿਆ ਵੀਰੇ। ਫਟਾਫਟ ਬੁੱਕ ਕਰੀ ਚੱਲੋ ਕਿਉਂਕਿ ਜਿਹੜੇ ਰੇਟ ਆ ਬਹੁਤ ਜ਼ਿਆਦਾ ਵੀਰੇ ਕਰਤੇ, ਸਾਡੀ ਪਰਚੇਜਿੰਗ ਤੋਂ ਵੀ ਘੱਟ ਤੁਹਾਨੂੰ ਰੇਟ ਦੇ ਰਹੇ ਆ ਚੀਜ਼ਾਂ ਅਸੀਂ। ਆਹ ਲਓ, ਬਾਟਮ ਚੈੱਕ ਕਰ ਲਓ ਕਿੰਨਾ ਖੁੱਲ੍ਹਾ ਨੀਚੇ ਤੋਂ ਵੀਰੇ। ਉਸ ਤੋਂ ਬਾਅਦ ਆ ਗਿਆ ਰਿਬ ਵਾਲਾ ਪੀਸ ਬਰਬਰੀ ਦੇ ਵਿੱਚ। ਆ ਲਓ, ਪੂਰਾ ਓਕੇ ਕਲਾਸ ਪੀਸ ਹੈਗਾ। ਲਓ ਜੀ, ਕਰੋ ਚੈੱਕ। ਆ ਲਓ, ਨੀਚੇ ਦੇ ਰਿਬ ਲੱਗੀ ਹੋਈ ਆ, ਤੁਹਾਨੂੰ ਦਿਖਾ ਦੇਵਾਂ ਨੇੜੇ ਤੋਂ ਕਰਕੇ। ਆ ਲਓ ਵੀਰੇ, ਲਓ ਜੀ, ਸਾਈਜ਼ ਮਿਲਣਗੇ ਐਮ ਸਾਈਜ਼ ਤੋਂ ਲੈ ਕੇ XXL, 3 4 ਵਾਲੀਆਂ ਆਈਟਮਾਂ ਵੀ ਤੁਹਾਨੂੰ ਮਿਲ ਜਾਣਗੀਆਂ। ਉਹਨਾਂ ਦੀ ਫੋਟੋ ਮੈਂ ਤੁਹਾਨੂੰ ਅਲੱਗ ਤੋਂ ਪਾ ਦੂੰਗਾ ਜੇ ਕਿਸੇ ਭਰਾ ਨੂੰ ਚਾਹੀਦੇ ਹੋਏ। ਪਰ ਜਿਹੜੇ ਤੁਹਾਨੂੰ ਆਰਟੀਕਲ ਦਿਖਾ ਰਿਹਾ, ਐਮ ਸਾਈਜ਼ ਤੋਂ ਲੈ ਕੇ XXL ਦੇ ਸਾਈਜ਼ ਆ। XXL ਵਾਲਾ ਵੀਰੇ 3 ਦੇ ਆ ਜਾਊਗਾ, ਕਿਉਂਕਿ ਸਟੈਂਡਰਡ ਸਾਈਜ਼ ਨੇ ਇਹ। ਇਹ ਸਾਈਜ਼ ਦੀ ਕੋਈ ਦਿੱਕਤ ਨਹੀਂ ਹੈਗੀ। ਐਲ ਵਾਲਿਆਂ ਦੇ ਅਸੀਂ ਐਮ ਸਾਈਜ਼ ਹੀ ਦਿੰਦੇ ਆ। ਆ ਲਓ, ਵੈਰਾਈਟੀ ਚੈੱਕ ਕਰੀ ਚੱਲੋ, ਓਕੇ ਰਿਪੋਰਟ ਪੀਸ ਨੇ। ਬਲੈਕ ਕਲਰ ਆ ਗਿਆ ਜੀ, Black, grey, tan, wine, green, ਸਾਰੇ ਕਲਰ ਤੁਹਾਨੂੰ ਵੀਰੇ ਮਿਲ ਜਾਣੇ ਇਹਦੇ ਵਿੱਚ। ਆ ਲਓ ਜੀ, ਕਰੀ ਚੱਲੋ ਚੈੱਕ। ਆ ਲਓ, ਓਕੇ ਰਿਪੋਰਟ ਪੀਸ ਹੈ ਜਮਾ। ਲਓ ਜੀ, ਕਰੋ ਚੈੱਕ। ਆ ਲਓ ਜੀ, ਮਸਟਰਡ ਕਲਰ ਸਭ ਤੋਂ ਜ਼ਿਆਦਾ ਵਿਕਿਆ ਹੈਗਾ, ਬਿਲਕੁਲ ਅਲੱਗ ਚੀਜ਼ ਆ, ਓਕੇ ਰਿਪੋਰਟ ਪੀਸ ਨੇ। ਆ ਲਓ, ਕਰੋ ਚੈੱਕ ਜੀ। ਦੇਖੋ ਜੀ ਕਿੰਨਾ ਸ਼ਾਨਦਾਰ ਕਲਰ, ਜੈਨੂਅਨ ਚੀਜ਼ਾਂ ਨੇ, ਬਿਲਕੁਲ ਓਕੇ ਰਿਪੋਰਟ ਪੀਸ ਜੈਨੂਅਨ। ਜਿਹੜੇ ਤੁਹਾਨੂੰ ਵੱਡੇ ਵੱਡੇ ਸਟੋਰਾਂ ਦੇ ਵਿੱਚ 1400, 1500 ਲੋਅਰ ਮਿਲਣੀ ਆ, ਤੁਹਾਨੂੰ ਆਪਾਂ ਉਹ ਦੇ ਦੇਣੀ ਹੈ ਸਿਰਫ 550 ਦੀ ਇੱਕ ਤੇ 1000 ਦੀਆਂ ਦੋ ਵੀਰੇ। ਲਓ ਜੀ, ਕਰੋ ਚੈੱਕ। ਆ ਲਓ, ਫਟਾਫਟ ਕਰ ਲਓ ਸ਼ਾਪ ਤੇ ਵਿਜ਼ਿਟ। 6 ਤੇ 7 2 ਦਿਨ ਆਪਾਂ ਇਹ ਆਫਰ ਲਾਉਣੀ ਹੈ ਜੀ। ਆ ਲਓ, ਰੈੱਡ ਕਲਰ ਦੇਖੋ ਕਿੰਨਾ ਪਿਆਰਾ ਹੈਗਾ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ, ਵਾਜਬ ਰੇਟਾਂ ਤੇ ਚੀਜ਼ਾਂ ਲੈਣ ਲਈ ਪੇਜ ਕਰ ਲਿਓ ਫੋਲੋ। ਸਟਾਕ ਪੂਰਾ ਕਰ ਤੇ ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।